ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਖੀ ਭਾਈ ਸੋਮੇ ਸ਼ਾਹ ਦੀ। ਭਾਈ ਸੋਮਾ ਸ਼ਾਹ ਉਹ ਵਡਭਾਗਾ ਸਿੱਖ ਹੈ ਜਿਸ ਨੂੰ ਵੇਖ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆਪਣਾ ਬਚਪਨ ਚੇਤੇ ਆਇਆ ਸੀ। ਭਾਈ ਸੋਮਾ ਜੀ ਦੀ ਉਸ ਸਮੇਂ ਉਮਰ 14 ਸਾਲ ਦੀ ਸੀ ਅਤੇ ਪਿਤਾ ਦਾ ਸਾਇਆ ਸਿਰ ਉੱਤੇ ਨਹੀਂ ਸੀ। ਮਾਂ ਨੇ ਘਰੇ ਗਰੀਬੀ ਹੋਣ ਕਾਰਨ ਸੋਮੇ ਨੂੰ ਕਿਹਾ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਤੂੰ ਵੇਚ ਆਇਆ ਕਰ। ਪਹਿਲੇ ਦਿਨ ਘੁੰਗਣੀਆਂ ਬਣਾਈਆਂ, ਛਾਬਾ ਤਿਆਰ ਕੀਤਾ। ਸੋਮਾ ਮਾਂ ਨੂੰ ਪੁੱਛਦਾ ਏ, ਮਾਤਾ, ਮੈਂ ਕਿੱਥੇ ਬੈਠ ਕੇ ਵੇਚਾਂ? ਤਦ ਮਾਂ ਕਹਿੰਦੀ ਏ, ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਵਿਖੇ ਤਾਲ ਦੀ ਖੁਦਵਾਈ ਕਰਵਾ ਰਹੇ ਹਨ, ਭਾਵ ਸਰੋਵਰ ਬਣਾ ਰਹੇ ਹਨ। ਉੱਥੇ ਬਹੁਤ ਸੰਗਤਾਂ ਆਉਂਦੀਆਂ ਹਨ, ਬਹੁਤ ਇਕੱਠ ਹੁੰਦਾ ਉੱਥੇ। ਉੱਥੇ ਤੇਰੀ ਛਾਬੜੀ ਜਲਦੀ ਵਿਕ ਜਾਏਗੀ। ਭਾਈ ਸੋਮੇ ਨੇ ਰੋਜ਼ ਛਾਬੜੀ ਲਗਾਉਣੀ ਤੇ ਵੇਚਣੀ। ਇੱਕ ਦਿਨ ਭਾਗਾਂ ਵਾਲਾ ਦਿਨ ਆਇਆ। ਸੋਮਾ ਜਿੱਥੇ ਘੁੰਗਣੀਆਂ ਵੇਚਦਾ ਸੀ, ਅੱਜ ਗੁਰੂ ਰਾਮਦਾਸ ਮਹਾਰਾਜ ਉਸ ਰਸਤੇ ਤੋਂ ਲੰਘੇ ਜਿੱਧਰ ਸੋਮੇ ਨੇ ਛਾਬਾ ਲਾਇਆ ਹੋਇਆ ਸੀ। ਛਾਬੇ ਵੱਲ ਨਜ਼ਰ ਪੈ ਗਈ। ਛਾਬੇ ਵੱਲ ਦੇਖ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉਹ ਸਮਾਂ ਯਾਦ ਆ ਗਿਆ ਜਦੋਂ ਉਹ ਛੋਟੇ ਸਨ ਅਤੇ ਇਸੇ ਤਰ੍ਹਾਂ ਘੁੰਗ ਸਨ। ਗੁਰੂ ਸਾਹਿਬ ਨੇ ਸੋਮੇ ਦੀ ਛਾਬੜੀ ਦੇ ਕੋਲ ਆ ਕੇ ਪੁੱਛਿਆ, ਪੁੱਤ, ਤੇਰਾ ਨਾਂ ਕੀ ਹੈ? ਤੂੰ ਕੀ ਕਰਦਾ ਹੈ? ਸੋਮੇ ਨੇ ਬੜੇ ਸਤਿਕਾਰ ਨਾਲ ਆਖਿਆ, ਸਤਿਗੁਰੂ ਜੀ, ਮੇਰਾ ਨਾਮ ਸੋਮਾ ਹੈ ਤੇ ਮੈਂ ਘੁੰਗਣੀਆਂ ਵੇਚਦਾ ਹਾਂ। ਗੁਰੂ ਜੀ ਤਲੀ ਅੱਗੇ ਕਰਕੇ ਕਹਿੰਦੇ, ਜੇ ਅੱਜ ਦੀ ਬਟਤ ਸਾਨੂੰ ਦੇ ਦੇਵੇਂ? ਬੜੀ ਔਖੀ ਹੁੰਦੀ ਹੈ ਬਟਤ ਦੇਣੀ, ਪਰ ਭਾਈ ਸੋਮੇ ਨੇ ਸਾਰੀ ਬਟਤ ਗੁਰੂ ਜੀ ਤਲੀ ਤੇ ਰੱਖ ਦਿੱਤੀ। ਜਦ ਘਰ ਗਿਆ ਤਾਂ ਮਾਂ ਕਹਿੰਦੀ, ਭਾਈ ਪੁੱਤ, ਅੱਜ ਦੀ ਬਟਤ ਕਿੱਥੇ ਹੈ? ਤਾਂ ਸੋਮੇ ਨੇ ਕਿਹਾ, ਅੱਜ ਮੇਰੇ ਛਾਬੇ ਉੱਤੇ ਗੁਰੂ ਰਾਮਦਾਸ ਮਹਾਰਾਜ ਜੀ ਆਏ ਸਨ ਤੇ ਅੱਜ ਦੀ ਬਟਤ ਸਾਰੀ ਉਹਨਾਂ ਨੇ ਲੈ ਲਈ। ਉਹਨਾਂ ਨੇ ਮੰਗੀ ਤੇ ਮੈਂ ਦੇ ਦਿੱਤੀ। ਮਾਂ ਕਹਿੰਦੀ, ਸ਼ੁਕਰ ਹੈ, ਸ਼ੁਕਰ ਹੈ, ਸਾਡੀ ਗੁਰੂ ਨਾਲ ਸਾਂਝ ਪੈ ਗਈ। ਅੱਗੋਂ ਸੋਮੇ ਦੀ ਮਾਤਾ ਨੇ ਇਹ ਵੀ ਕਿਹਾ, ਜੇ ਗੁਰੂ ਸਾਹਿਬ ਨਾ ਆਉਣ ਤਾਂ ਆਪ ਜਾ ਕੇ ਬਟਤ ਦੇ ਆਵੀਂ। ਅਗਲੇ ਦਿਨ ਫਿਰ ਗੁਰੂ ਜੀ ਉੱਧਰੋਂ ਲੰਘੇ ਤਾਂ ਸੋਮੇ ਨੇ ਬਟਤ ਦੇ ਦਿੱਤੀ। ਤੀਜੇ ਦਿਨ ਗੁਰੂ ਜੀ ਨਹੀਂ ਆਏ। ਸੋਮਾ ਆਪ ਬਟਤ ਦੇਣ ਚਲਾ ਗਿਆ। ਗੁਰੂ ਜੀ ਤਲੀ ਅੱਗੇ ਕਰਕੇ ਕਹਿੰਦੇ, ਲਿਆ ਸੋਮਿਆ ਬਟਤ। ਜਿਸ ਵੇਲੇ ਦਿੱਤੀ ਤਾਂ ਗੁਰੂ ਜੀ ਕਹਿੰਦੇ, ਸੋਮਿਆ, ਤੇਰੀ ਬਟਤ ਘਟਦੀ ਕਿਉਂ ਜਾ ਰਹੀ ਹੈ? ਪਹਿਲੇ ਦਿਨ 1.25 ਰੁਪਈਆ, ਦੂਜੇ ਦਿਨ 70 ਪੈਸੇ, ਤੀਜੇ ਦਿਨ 40 ਪੈਸੇ। ਸੋਮਾ ਕਹਿੰਦਾ, ਮੈਂ ਗਰੀਬ ਹਾਂ, ਘਰ ਇੰਨੇ ਪੈਸੇ ਨਹੀਂ ਮੈਂ ਸਮਾਨ ਜ਼ਿਆਦਾ ਪਾ ਸਕਾਂ। ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆਏ, ਕਹਿੰਦੇ, ਤੂੰ ਗਰੀਬ ਨਹੀਂ, ਸ਼ਾਹ ਹੈ। ਸੋਮਾ ਕਹਿੰਦਾ, ਮੈਂ ਸ਼ਾਹ ਨਹੀਂ, ਮੈਂ ਗਰੀਬ ਹਾਂ। ਸਤਿਗੁਰੂ ਫਿਰ ਕਹਿੰਦੇ, ਤੂੰ ਗਰੀਬ ਨਹੀਂ, ਸ਼ਾਹ ਹੈ। ਉਸ ਸਮੇਂ ਕਹਿਣਾ ਬੰਦ ਕੀਤਾ ਜਦੋਂ ਤੱਕ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਗਈ।
ਹੁਣ ਨਿਮਰਤਾ ਦੇ ਪੁੰਜ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੋਚਿਆ ਕਿ ਇਸ ਦੇ ਮੂੰਹ ਤੋਂ ਸੁਣਨਾ ਹੈ ਕਿ ਇਹ ਸ਼ਾਹ ਹੈ। ਗੁਰੂ ਜੀ ਕਹਿੰਦੇ, ਦੱਸ ਸੋਮਿਆ, ਮਾਇਆ ਦੇਣ ਵਾਲਾ ਸ਼ਾਹ ਹੁੰਦਾ ਹੈ ਜਾਂ ਲੈਣ ਵਾਲਾ? ਤਾਂ ਭਾਈ ਸੋਮਾ ਭੋਲੇ ਭਾ ਆਖਣ ਲੱਗਾ, ਮਹਾਰਾਜ ਜੀ, ਦੇਣ ਵਾਲਾ। ਤਦ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਤੂੰ ਸਾਨੂੰ ਮਾਇਆ ਦਿੱਤੀ ਏ ਕਿ ਅਸੀਂ ਤੈਨੂੰ ਦਿੱਤੀ ਏ? ਭੋਲੇ ਭਾ ਕਹਿਣ ਲੱਗਾ, ਮੈਂ ਤੁਹਾਨੂੰ ਦਿੱਤੀ ਏ। ਗੁਰੂ ਜੀ ਕਹਿੰਦੇ, ਫਿਰ ਤੂੰ ਸ਼ਾਹ ਹੋਇਆ ਕਿ ਅਸੀਂ? ਭੋਲੇ ਭਾ ਸੋਮਾ ਕਹਿੰਦਾ, ਜੀ ਮੈਂ ਸ਼ਾਹ ਹੋਇਆ। ਗਲ ਨਾਲ ਲਗਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਤੇ ਬਾਹਰ ਦਿੱਤਾ। ਭਾਈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਤੇ ਨਾਲ ਇਹ ਵੀ ਬਚਨ ਕੀਤਾ, ਇਹ ਬਖਸ਼ਿਸ਼ ਤੇਰੀਆਂ ਕੁੱਲਾਂ ਤੱਕ ਚੱਲੇਗੀ। ਸ਼ਰਧਾ ਸਹਿਤ ਗੁਰੂ ਨਾਲ ਨਾਤਾ ਜੋੜਿਆ। ਇਸ ਤਰ੍ਹਾਂ ਭਾਈ ਸੋਮਾ ਜੀ ਬਖਸ਼ਿਸ਼ਾਂ ਦੇ ਪਾਤਰ ਬਣੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਸ ਤੇ ਬਖਸ਼ਿਸ਼ ਕੀਤੀ ਅਤੇ ਉਸ ਨੂੰ ਸੋਮੇ ਤੋਂ ਸੋਮਾ ਸ਼ਾਹ ਬਣਾ ਦਿੱਤਾ। ਇਸੇ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਸਾਖੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।